ਅਸਲਾਮੁਅਲੈਕੁਮ ਵੀਵਰਸ, ਗਿਆਨੀ ਸਰਬਜੀਤ ਸਿੰਘ ਦੀ ਕਥਾ ਹੈ, ਬਹੁਤ ਵਧੀਆ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਕਿਸੇ ਦਾ ਸਵਾਰ ਕੇ ਖੁਸ਼ ਹੋ, ਕਿਸੇ ਦਾ ਵਿਗੜਿਆ ਹੋਇਆ ਕੰਮ ਸਵਾਰ ਕੇ ਖੁਸ਼ ਹੋ, ਕਿਸੇ ਦਾ ਭਲਾ ਕਰਕੇ ਖੁਸ਼ ਹੋ, ਕਿਸੇ ਲੋੜਵੰਦ ਦੀ ਹੈਲਪ ਕਰਕੇ ਖੁਸ਼ ਹੋ, ਤੁਹਾਨੂੰ ਸਕੂਨ ਮਿਲੇਗਾ। ਪਰ ਕਿਸੇ ਦੇ ਨਾਲ ਕੋਈ ਪ੍ਰੋਬਲਮ ਆ ਗਈ ਹੈ ਨਾ, ਕੋਈ ਦੁਖੀ ਹੋਇਆ, ਉੱਥੇ ਨਾਲ ਹੀ ਮਹਿਸੂਸ ਕਰੋ, ਨਹੀਂ ਯਾਰ ਮੈਨੂੰ ਇੰਜ ਲੱਗਦਾ ਇਹਦੇ ਨਾਲ ਨਹੀਂ ਵਾਪਰਿਆ, ਮੇਰੇ ਨਾਲ ਹੀ ਵਾਪਰ ਗਿਆ। ਦੋ ਮਿੰਟ ਲਈ ਮਹਿਸੂਸ ਕਰੋ, ਜਿਵੇਂ ਆ ਜਿਨ੍ਹਾਂ ਦੇ ਪੁੱਤ ਆਏ ਆ ਵਾਪਸ, ਜਿਨ੍ਹਾਂ ਦੇ ਪੱਕੇ ਹੋ ਗਏ ਆ, ਉਹ ਜੇ ਦੋ ਮਿੰਟ ਸੋਚਣ, ਸੱਚਿਆ ਪਾਤਸ਼ਾਹ ਸਾਨੂੰ ਪਤਾ ਅੱਜ ਉਹਨਾਂ ਦੇ ਮਾਪਿਆਂ ਦੇ ਦਿਲਾਂ ਤੇ ਕੀ ਬੀਤਦੀ ਆ। ਸਿਆਣੇ ਆਂਦੇ ਜੇ ਕਿਸੇ ਦੇ ਘਰ ਜਾ ਕੇ ਰੋਣ ਨਹੀਂ ਨਾ ਆਉਂਦਾ ਤੇ ਰੋਣ ਵਾਲਾ ਮੂੰਹ ਹੀ ਕਰ ਲਓ। ਪਰ ਸਾਡਾ ਸਮਾਜ ਟਾਂਚਾ ਮਾਰਦਾ ਜੀ, ਹੁਜਤਾਂ ਲਾਉਂਦਾ। ਆ kissani ਅੰਦੋਲਨ ਸੀ ਨਾ, ਜਿਨ੍ਹਾਂ ਦੀਆਂ ਜ਼ਮੀਨਾਂ ਨਹੀਂ ਸੀ ਹੈਗੀਆਂ, ਅਸੀਂ ਪਿੰਡਾਂ 'ਚ ਵਹਿੰਦੇ ਰਹੇ ਹਾਂ, ਉਹਨਾਂ ਕਹਿਣਾ ਸਾਡੀ ਕਿਹੜੀ ਹੈਗੀ ਹੈ। ਪਰ ਪਿਆਰਿਓ ਇੱਕ ਬੇਨਤੀ ਕਰਾਂ, ਗੁੱਸਾ ਨਾ ਮਨਾਇਓ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਵਾਕ ਹੈ, ਲੱਕੜ ਦੇ ਘਰ 'ਚ ਰਹਿੰਦੀ ਹੋਈ ਹੈ ਨਾ, ਤੇ ਜੰਗਲ ਨੂੰ ਅੱਗ ਲੱਗ ਜਾਏ ਤੇ ਅੱਗ ਨੂੰ ਦੂਰੋਂ ਬੁਝਾ ਦਈਏ, ਨਹੀਂ ਤੇ ਉਹ ਅੱਗ ਹੌਲੀ ਹੌਲੀ ਆਪਣੇ ਘਰ ਤੱਕ ਵੀ ਆ ਸਕਦੀ ਹੈ। ਜਦੋਂ ਆ ਕਣਕਾਂ ਨੂੰ ਅੱਗ ਲੱਗਦੀ ਸੀ ਨਾ, ਕਿਤੇ ਕੰਪੈਨ ਕਣਕ ਕੱਟਦਿਆਂ ਕੱਟਦਿਆਂ ਕੋਈ ਬਲੇਡ ਵੱਜਾ ਕਿਤੇ ਤੇ ਮਾੜੀ ਜਿਹੀ ਕੋਈ ਚੰਗਿਆੜਾ ਨਿਕਲਿਆ ਤੇ ਕਣਕ ਨੂੰ ਅੱਗ ਲੱਗ ਗਈ। ਤੇ ਪਿੰਡਾਂ ਵਿੱਚ ਸਪੀਕਰ 'ਚ ਬੋਲਿਆ ਜਾਂਦਾ ਕਿ ਭਾਈ ਫਲਾਣੇ ਇਲਾਕੇ 'ਚ ਅੱਗ ਲੱਗੀ, ਆਓ ਪਿੰਡਾਂ 'ਚੋਂ ਟਰਾਲੀਆਂ ਟਰੈਕਟਰ ਲੈ ਕੇ ਬਾਲਟੀਆਂ ਜੋ ਵੀ ਮਿਲਦਾ ਅੱਗ ਬੁਝਾਈਏ। ਉੱਥੇ ਮਤਲਬ ਇਹ ਹੁੰਦਾ ਭਾਵੇਂ ਜਿਸ ਬੰਦੇ ਦੀ ਪੈਲੀ 'ਚ ਅੱਗ ਲੱਗੀ ਹੈ, ਸਾਨੂੰ ਵੀ ਪਤਾ ਕਿ ਉਸ ਬੰਦੇ ਨਾਲ ਸਾਡੀ ਬਣਦੀ ਨਹੀਂ, ਪਰ ਆਪਾਂ ਉਹਦੀ ਵੀ ਪੈਲੀ 'ਚ ਅੱਗ ਬੁਝਾਉਣ ਤੁਰ ਪੈਂਦੇ। ਪਤਾ ਕਿਉਂ? ਪਤਾ ਵੀ ਜੇ ਅੱਗ ਇੱਥੇ ਨਾ ਨਾ ਬੁਝਾਈ ਤੇ ਇਹ ਤੋਂ ਬਾਅਦ ਅਗਲੇ ਦੋ ਤਿੰਨਾਂ ਕਿੱਲਿਆਂ ਬਾਅਦ ਸਾਡੀ ਪੈਲੀ ਸ਼ੁਰੂ ਹੋ ਜਾਣੀ ਹੈ। ਜੇ ਤੇ ਇੱਥੇ ਮੱਠੀ ਪੈ ਗਈ ਤੇ ਠੀਕ ਹੈ, ਨਹੀਂ ਤੇ ਇਸ ਅੱਗ ਦੀ ਲਪੇਟ ਵਿੱਚ ਸਾਡੀ ਪੈਲੀ ਵੀ ਆ ਸਕਦੀ ਹੈ। ਸਮਾਜਿਕ ਬੁਰਾਈਆਂ, ਨਸ਼ੇ, ਵਿਸ਼ੇ ਵਿਕਾਰ, ਇਹ ਵੀ ਇੱਕ ਅੱਗ ਹੈ। ਇਸ ਅੱਗ ਨੇ ਪਰਿਵਾਰਾਂ ਦੇ ਪਰਿਵਾਰ ਸਾੜ ਕੇ ਤਬਾਹ ਕਰ ਦਿੱਤੇ। ਪਿਆਰਿਓ, ਮੈਂ ਜਦੋਂ ਗੁਰੂ ਸਾਹਿਬ ਦਾ ਜੀਵਨ ਪੜ੍ਹਦਾ ਨਾ, ਗੁਰੂ ਸਾਹਿਬ ਨੂੰ ਇਸ ਸਮਾਜ ਵਿੱਚ ਕੋਈ ਮੁਸ਼ਕਲ ਨਹੀਂ ਸੀ। ਉਹਨਾਂ ਦੇ ਤੇ ਹੀਰਿਆਂ ਵਰਗੇ ਬੱਚੇ ਸੀ ਜੀ, ਸਾਹਿਬਜ਼ਾਦੇ ਹੀਰਿਆਂ ਵਰਗੇ ਸੀ ਉਹਨਾਂ ਦੇ, ਇੱਕ ਵੀ ਔਗਣ ਨਹੀਂ ਸੀ ਉਹਨਾਂ ਸਾਹਿਬਜ਼ਾਦਿਆਂ 'ਚ। ਇੱਕ ਹੁੰਦਾ ਨਾ ਵੀ ਕਿਸੇ 'ਚ ਕਿਸੇ ਪੁੱਤ 'ਚ ਗੁਣ ਨਾ ਹੋਵੇ ਤੇ ਉਹ ਚਲਾ ਵੀ ਜਾਵੇ ਤੇ ਕਹਿੰਦੇ ਕੀ ਫਰਕ ਪੈਂਦਾ। ਹੀਰਿਆਂ ਵਰਗੇ ਲਾਲ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਕਿੰਨਾਂ ਤੋਂ ਕੁਰਬਾਨ ਕੀਤੇ ਭਲਾ? ਸਾਡੇ ਵਰਗੇ ਨਲਾਇਕਾਂ ਤੋਂ, ਸਾਡੇ ਵਰਗਿਆਂ ਤੋਂ, ਸਾਡੇ ਵਰਗਿਆਂ ਤੋਂ ਆਪਣੇ ਸਾਹਿਬਜ਼ਾਦੇ ਸਾਡੇ ਤੋਂ ਕੁਰਬਾਨ ਕਰ ਦਿੱਤੇ। ਅੱਜ ਜਦੋਂ ਆਪਾਂ ਆਪਣੇ ਪੁੱਤਾਂ ਧੀਆਂ ਦੀਆਂ ਬਰਾਤਾਂ ਲੈ ਕੇ ਜਾਂਦੇ ਨੇ, ਮੈਂ ਅਕਸਰ ਇੱਕ ਬੇਨਤੀ ਕਰਦਾ ਹੁੰਦਾ, ਉਹ ਦਿਨ ਸਵੇਰੇ ਉੱਠ ਕੇ ਨਾ ਸ਼ੁਕਰਾਨਾ ਕਰਿਆ ਕਰੋ, ਦਾਤਾ ਜੇ ਸਾਡੇ ਘਰੋਂ ਪੁੱਤਰ ਦੀ ਬਰਾਤ ਜਾ ਰਹੀ ਹੈ ਜਾਂ ਸਾਡੇ ਘਰ ਸਾਡੀ ਧੀ ਦੀ ਬਰਾਤ ਆ ਰਹੀ ਹੈ ਨਾ, ਇਹ ਸਿਹਰਾ ਤੁਹਾਡੇ ਸਿਰ ਜਾਂਦਾ ਮਾਲਕਾ। ਤੁਸੀਂ ਆਪਣੇ ਪਿੰਡੇ ਤੇ ਦੁੱਖ ਹੰਢਾਇਆ, ਪੀੜਾਂ ਹੰਢਾਈਆਂ ਤੇ ਸਾਡੇ ਘਰਾਂ ਨੂੰ ਸਾਨੂੰ ਅੱਜ ਖੁਸ਼ੀਆਂ ਦੇ ਮੌਕੇ ਮਿਲੇ ਕਿ ਅਸੀਂ ਆਪਣੇ ਪੁੱਤਾਂ ਧੀਆਂ ਦੇ ਆਨੰਦ ਕਾਰਜ ਕਰ ਸਕੀਏ। ਜੇ ਇਹਨਾਂ ਸਮਿਆਂ ਦੇ ਉੱਤੇ ਵੀ ਸਾਡੇ ਕੋਲ ਇੰਨਾ ਸਮਾਂ ਨਹੀਂ ਹੈਗਾ ਕਿ ਅਸੀਂ ਗੁਰੂ ਦੇ ਕੋਲ ਦਸ ਮਿੰਟ ਬਹਿ ਸਕੀਏ ਸਾਧ ਸੰਗਤ ਜੀ, ਤੇ ਫਿਰ ਅਸੀਂ ਖੁਸ਼ੀ ਲੱਭਦੇ ਕਿੱਥੋਂ ਜੀ? ਪੈਲਸਾਂ ਚੋਂ, ਗੰਦਿਆਂ ਗਾਣਿਆਂ ਚੋਂ, ਉੱਥੋਂ ਖੁਸ਼ੀ ਲੱਭਦੇ ਹਾਂ। ਖੁਸ਼ੀ ਤੇ ਗੁਰੂ ਕੋਲੋਂ ਮਿਲਣੀ ਆਣ ਕੇ। ਤੁਸੀਂ ਇਸ ਵੀਰ ਵੱਲ ਵੇਖੋ, ਮੈਂ ਜਦੋਂ ਆਇਆ ਸੀ ਤੇ ਮੈਨੂੰ ਵੇਖੋ ਸੰਪਰਕ ਬੜੀ ਦੇਰ ਦਾ, ਕਿਉਂਕਿ ਸਾਡੇ ਆਪਣੇ ਘਰ ਆਨੰਦ ਕਾਰਜ ਹੈ ਜੀ। ਅੱਜ ਸਾਡੇ ਸਕੀ ਭਾਣਜੇ ਦਾ ਆਨੰਦ ਕਾਰਜ ਹੈ ਸਵੇਰੇ, ਤੇ ਅੱਜ ਸਾਡੇ ਘਰ ਸਮਾਗਮ ਹੈ। ਪਰ ਮੈਂ ਫਿਰ ਵੀ ਸਮਾਂ, ਕਿਉਂਕਿ ਪਰਿਵਾਰ ਨਾਲ ਜਦੋਂ ਬੜੇ ਦੇਰ ਦਾ ਲਿੰਕ ਬਣਿਆ, ਉਹਨਾਂ ਕਿਹਾ ਜ਼ਰੂਰ ਪਹੁੰਚੇ, ਮੈਂ ਕਿਹਾ ਜ਼ਰੂਰ ਆਵਾਂਗੇ ਜੀ ਅਸੀਂ। ਤੇ ਸਾਨੂੰ ਗਿਆਰਾਂ ਵਜੇ ਦਾ ਟਾਈਮ ਦਿੱਤਾ ਗਿਆ ਸੀ, ਅਸੀਂ ਪੌਣੇ ਗਿਆਰਾਂ ਵਜੇ ਕਰੀਬ ਇੱਥੇ ਪਹੁੰਚ ਗਏ ਸੀ। ਪਰ ਸਾਡਾ ਬਹੁਤ ਮਾਣ ਰੱਖਿਆ ਵੀਰ ਜੀ ਹੁਣਾਂ ਨੇ, ਜਲ ਪਾਣੀ ਨਹੀਂ ਛਕਿਆ, ਉਹ ਸਿੱਧੇ ਅੰਦਰ ਆ ਗਏ, ਕਿਉਂਕਿ ਅਸੀਂ ਵੀ ਵਾਪਸ ਉੱਥੇ ਜਾ ਕੇ ਸਮਾਗਮ ਜਾ ਕੇ ਅਟੈਂਡ ਕਰਨਾ ਹੈ। ਤਾਂ ਮੈਨੂੰ ਚ- ਇਸ ਗੱਲੋਂ ਚੰਗਾ ਲੱਗਾ ਕਿ ਗੁਰਦੁਆਰਾ ਸਾਹਿਬ ਵੀ ਪ੍ਰਬੰਧ ਕੀਤਾ ਹੋਇਆ ਸਾਰਾ। ਨਹੀਂ ਤੇ ਤੁਸੀਂ ਵੀ ਜਾਂਦੇ ਹੋ, ਆ ਕੈਮਰੇ ਵਾਲੇ ਵੀਰ ਇਹ ਵੀ ਜਾਂਦੇ ਵਿਆਹਾਂ ਤੇ, ਪੰਦਰਾਂ ਮਿੰਟ ਤੋਂ ਵੱਧ ਨਹੀਂ ਕੋਈ ਲਾਵਾਂ ਵੇਲੇ ਪੈਂਦਾ। ਇੱਦਾਂ ਹੀ ਆ ਜੀ, ਜੇ ਮੈਂ ਗਲਤ ਨਹੀਂ ਹਾਂ ਤੇ। ਉਹ ਵੀ ਕਾਹਲੀ ਪਈ ਹੁੰਦੀ ਸਾਨੂੰ। ਕਿੱਡੀ ਵਧੀਆ ਗੱਲ ਹੈ ਕਿ ਇਹ ਵੀਰ ਬੇਟਾ ਬਾਹਰੋਂ ਆਇਆ ਹੈ, ਬੇਟੀ ਵੀ ਬਾਹਰੋਂ ਆਈ ਹੈ, ਪਰਿਵਾਰਾਂ ਨੇ ਮਾਣ ਰੱਖਿਆ। ਨਹੀਂ ਅਸੀਂ ਗੁਰੂ ਨੂੰ ਤੇ ਇੱਕ ਚੇਤਾ ਰੱਖਿਓ, ਜਿਹੜੇ ਲੋਕ ਗੁਰੂ ਨੂੰ ਸਨਮੁਖ ਰੱਖ ਕੇ ਜ਼ਿੰਦਗੀ ਜਿਉਂਦੇ ਆ ਨਾ, ਉਹਨਾਂ ਦੀ ਜ਼ਿੰਦਗੀ ਦੁੱਖ ਤੇ ਆਉਂਦੇ ਆ, ਪਰ ਦੁੱਖ ਉਹਨਾਂ ਨੂੰ ਡੁਲਾ ਨਹੀਂ ਸਕਦੇ ਪਿਆਰੇ। ਦੁੱਖ ਤੇ ਹਰ ਜ਼ਿੰਦਗੀ, ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਵਾ। ਗੁਰੂਆਂ ਦੇ ਜੀਵਨ 'ਚ ਨਹੀਂ ਆਏ? ਕਿਹੜਾ ਜੀਵਨ ਐਸਾ ਜਿਹਦੀ ਜ਼ਿੰਦਗੀ ਦੁੱਖ ਤੇ ਸੁੱਖ ਨਹੀਂ ਆਉਂਦਾ? ਹਰ ਜੀਵਨ ਐਸਾ ਹੈ, ਇੱਥੇ ਦੁੱਖ ਵੀ ਆਉਣਾ, ਸੁੱਖ ਵੀ ਆਉਣਾ, ਖੁਸ਼ੀ ਵੀ ਆਉਣੀ ਹੈ, ਗਮੀ ਵੀ ਆਉਣੀ ਹੈ। ਬਸ ਇਹ ਚੇਤਾ ਰੱਖਣਾ, ਦੁੱਖ ਵੇਲੇ ਉਲਾਮਾ ਨਹੀਂ ਦੇਣਾ ਤੇ ਸੁੱਖ ਵੇਲੇ ਉਛਲਣਾ ਨਹੀਂ ਹੈ। ਆਪਾਂ ਖੁਸ਼ੀ ਵੀ ਕਹਿਣਾ, ਦਾਤਾ ਸਾਡੀ ਖੁਸ਼ੀ ਵੀ ਤੁਹਾਡੇ ਰਾਹੀਂ ਆ। ਜੇ ਸਾਡੇ ਘਰਾਂ 'ਚ ਪੁੱਤਰ ਧੀ ਦਾ ਆਨੰਦ ਕਾਰਜ ਹੈ ਨਾ ਮਹਾਰਾਜ, ਇਹ ਹੋਰ ਸੋਹਣਾ ਬਣ ਜਾਏ ਜੇ ਤੁਹਾਡੀ ਸਿੱਖਿਆ ਵਿੱਚ ਆ ਜਾਏ, ਮਹਾਰਾਜ ਹੋਰ ਸੋਹਣਾ ਬਣ ਜਾਏ। ਤੋ ਇਸ ਕਰਕੇ ਮਹਾਰਾਜ ਨੇ ਸ਼ਬਦ ਵਰਤਿਆ, ਹਰਖ ਸੋਗ ਦਾਝੈ ਨਹੀਂ ਤਬ ਹਰਿ ਆਪੇ ਆਪ। ਕਿਸੇ ਦਾ ਨੁਕਸਾਨ ਵੇਖ ਕੇ ਖੁਸ਼ ਨਹੀਂ ਹੋਣਾ, ਕਿਸੇ ਦਾ ਨੁਕਸਾਨ ਵੇਖ ਕੇ ਖੁਸ਼ ਨਹੀਂ ਹੋਣਾ ਤੇ ਕਿਸੇ ਦਾ ਚੰਗਾ ਵੇਖ ਕੇ ਦੁਖੀ ਨਹੀਂ ਹੋਣਾ। ਇਹ ਦੋਵੇਂ ਚੀਜ਼ਾਂ ਬੰਦੇ ਨੂੰ ਸਾੜਦੀਆਂ ਨੇ ਨਾ। ਖੁਸ਼ੀ ਕਦੋਂ ਸਾੜਦੀ ਹੈ? ਜਦੋਂ ਮੈਂ ਕਿਸੇ ਦਾ, ਬੰਦਾ ਖੁਸ਼ ਕਦੋਂ ਹੁੰਦਾ? ਵਾਸਤਵ ਵਿੱਚ ਆਮ ਖੁਸ਼ ਕਿਸੇ ਦਾ ਨੁਕਸਾਨ ਵੇਖ ਕੇ ਖੁਸ਼ ਹੁੰਦਾ ਤੇ ਕਿਸੇ ਦਾ ਚੰਗਾ ਵੇਖ ਕੇ ਦੁਖੀ ਹੁੰਦਾ। ਹੁਣ ਆਪਾਂ ਇਹਨੂੰ ਉਲਟ ਕਰ ਦੇਣਾ, ਆਪਾਂ ਕਿਸੇ ਦਾ ਚੰਗਾ ਵੇਖ ਕੇ ਖੁਸ਼ ਹੋਣਾ ਤੇ ਮਾੜਾ ਵੇਖ ਕੇ ਕਹਿਣਾ ਨਹੀਂ ਯਾਰ ਇਹ ਮੇਰੇ ਨਾਲ ਵੀ ਕੱਲ੍ਹ ਨੂੰ ਜੇ ਕਿਸੇ ਦਾ ਪੋਤਾ ਜਾਇਆ ਹੈ, ਕੱਲ੍ਹ ਨੂੰ ਰੱਬਾ ਕਿਤੇ ਮੇਰੇ ਨਾਲ ਇੱਦਾਂ ਵਾਪਰ ਗਿਆ, ਮਹਾਰਾਜ ਮੈਂ ਉਹਦੇ ਬਾਪ ਦੀ ਨਾਲ ਹਮਦਰਦੀ ਕਰਦਾ ਕਿ ਬਹੁਤ ਮਾੜਾ ਹੋਇਆ। ਗੁਰੂ ਨੇ ਇਹੋ ਕੁਝ ਤੇ ਵੇਖਿਆ ਸੀ ਜਦੋਂ ਕਿਸੇ ਨਾਲ ਵਾਪਰਦੀ ਸੀ। ਗੁਰੂ ਕਹਿੰਦੇ ਨਾ ਬਈ, ਅਜੋ ਸੋ ਨਾਉ ਸਮੁੰਦਰ ਮੈਂ ਕਿਆ ਜਾਣਾ ਕਿਆ ਹੋਏ। ਜਦੋਂ ਬੇੜੀ ਸਮੁੰਦਰ ਦੇ ਵਿੱਚ ਹੋਵੇ ਨਾ, ਉਦੋਂ ਮਾਣ ਨਹੀਂ ਕਰਨਾ ਚਾਹੀਦਾ। ਪਤਾ ਨਹੀਂ ਇੱਕ ਸਕਿੰਟ ਲੱਗਣਾ ਜੀ ਬੇੜੀ ਵਿੱਚ ਮਾੜਾ ਜਿਹਾ ਪਾਣੀ ਪੈਣ ਲੱਗਿਆ। ਬੰਦੇ ਦੀ ਤੇ ਗਰੰਟੀ ਕੋਈ ਨਹੀਂ। ਮੈਂ ਕਈ ਵਾਰੀ ਸੋਚਦਾ ਹੁੰਨਾ, ਇਨਸਾਨ ਨਾ ਜਦੋਂ ਸਮਾਨ ਲੈਣ ਜਾਂਦਾ ਬਾਜ਼ਾਰ ਵਿੱਚੋਂ, ਫਰਿੱਜ ਲੈਣ ਜਾਂਦਾ, tv ਲੈਣ ਜਾਂਦਾ, ਕੋਈ ਗੱਡੀ ਲੈਣ ਜਾਂਦਾ ਕੰਪਨੀ ਦੇ ਕੋਲੋਂ, ਗਰੰਟੀ ਵਾਰੰਟੀ ਪੁੱਛਦਾ ਨਾ ਉੱਤੇ, ਫਰਿੱਜ ਦੀ ਕਿੰਨੀ ਗਰੰਟੀ ਹੈ, ਐਲ ਈ ਡੀ ਦੀ ਕਿੰਨੀ ਗਰੰਟੀ ਹੈ, ਕਿੰਨੀ ਵਾਰੰਟੀ ਹੈ, ਪੁੱਛਦਾ ਨਾ। ਪਰ ਜਿਹੜਾ ਬੰਦਾ ਪੁੱਛ ਰਿਹਾ ਉਹਦੀ ਆਪਣੀ ਹੈ ਹੀ ਨਹੀਂ। ਜੇ ਉਹ ਕੰਪਨੀਆਂ ਵਾਲੇ ਅੱਗੇੋਂ ਕਹਿਣ ਵੀ ਫਰਿੱਜ ਦੀ ਗਰੰਟੀ ਤੇ ਵਾਰੰਟੀ ਅਸੀਂ ਦਸ ਸਾਲ ਦੀ ਦੇ ਸਕਦੇ ਹਾਂ, ਪਰ ਜਿਹੜਾ ਪੁੱਛ ਰਿਹਾ ਤੇਰੀ ਕਿੰਨੀ ਹੈ ਬਈ? ਹਮ ਆਦਮੀ ਹਾਂ, ਬੋਲੋ ਜੀ, ਜਿਹੜਾ ਬੰਦਾ ਪੁੱਛ ਰਿਹਾ ਨਾ, ਬਹਿਸ ਕਰ ਰਿਹਾ ਜਿਹੜਾ, ਉਹਦੀ ਆਪਣੀ ਗਰੰਟੀ ਵਾਰੰਟੀ ਹੈ ਹੀ ਨਹੀਂ। ਤੇ ਪੁੱਛ ਪਦਾਰਥ ਦੀ ਰਿਹਾ, ਕਹਿੰਦੇ ਇਹਦੀ ਵਾਰੰਟੀ ਹੈ? ਕਹਿੰਦੇ ਹਾਂਜੀ ਹੈਗੀ ਹੈ ਜੀ। ਸੂਟ ਕੇਸ ਦਿੰਦੇ ਆ ਕੰਪਨੀਆਂ ਵਾਲੇ, ਉਹਦੀ ਵੀ ਗਰੰਟੀ ਵਾਰੰਟੀ ਦੇ ਦਿੰਦੇ ਆ, ਫਰਿੱਜਾਂ ਦੀ ਦੇ ਦਿੰਦੇ ਆ, ਗੱਡੀਆਂ ਦੇ ਇੰਜਣ ਦੀ ਦੇ ਦਿੰਦੇ ਆ, L E D L C D ਦੇ ਦਿੰਦੇ ਆ। ਯਾਨੀ ਕਿ ਬੰਦੇ ਵੱਲੋਂ ਬਣਾਏ ਹੋਏ ਪ੍ਰੋਡਕਟ ਦੀ ਗਰੰਟੀ ਵਾਰੰਟੀ ਹੈ, ਪਰ ਜਿਹੜਾ ਬੰਦਾ ਮਾਣ ਕਰ ਰਿਹਾ ਨਾ ਆਪਣੇ ਉੱਤੇ, ਇਹਦੀ ਕਾਹਦੀ ਗਰੰਟੀ ਹੈ? ਇਹ ਜੀਵਨ ਮਿਲਿਆ, ਇਹਨੂੰ ਚੰਗੇ ਬੰਨੇ ਲਾਓ। ਤੇ ਇਸ ਕਰਕੇ ਮਹਾਰਾਜ ਨੇ ਆਖਿਆ ਇਹ ਜਿਹੜਾ ਜ਼ਿੰਦਗੀ ਦਾ ਮਾਰਗ ਹੈ, ਇਹਨੂੰ ਚੰਗੇ ਬੰਨੇ ਲਾਉਣਾ ਹੈ। ਐਸਾ ਜੋਗ ਕਮਾਵੋ ਜੋਗੀ, ਜਪ ਤਪ ਸੰਜਮ ਗੁਰਮੁਖ ਭੋਗੀ। ਗੁਰੂ ਸਾਹਿਬ ਨੇ ਆਖਿਆ ਸਿੱਖ ਜੋਗੀ ਹੈ। ਕਿੱਦਾਂ? ਮੁੰਦਰਾਂ ਮੋਨ। ਸਿੱਖ ਨੇ ਵੀ ਕਹਿੰਦੇ ਮੁੰਦਰਾਂ ਪਾਈਆਂ ਹੋਈਆਂ ਆਪਣੇ ਕੰਨ 'ਚ। ਮਹਾਰਾਜ ਕਹਿੰਦੇ ਮੁੰਦਰਾਂ ਪਾਈਆਂ ਕਿਹੜੀਆਂ? ਮੋਨ। ਆਪਣੇ ਮਨ ਨੂੰ ਵਿਕਾਰਾਂ ਵੱਲੋਂ ਰੋਕਣਾ, ਇਹ ਕੰਨ ਵਿੱਚ ਮੁੰਦਰਾਂ ਨੇ। ਇਸ ਮਨ ਨੂੰ ਬੁਰਾਈਆਂ ਵਾਲੇ ਬੰਨੇ ਨਾ ਜਾਣ ਦਿਓ, ਇਸ ਮਨ ਵਿੱਚ ਬੁਰਾ ਖਿਆਲ ਨਾ ਉਤਪੰਨ ਹੋਣ ਦਿਓ। ਮੁੰਦਰਾਂ ਮੋਨ ਤੇ ਦਇਆ ਕਰ ਝੋਲੀ, ਆਪਣੇ ਅੰਦਰ ਦਇਆ ਪੈਦਾ ਕਰੋ। ਇਹ ਗੋਦੜੀ ਹੋਵੇ ਸਾਡੇ ਵਾਸਤੇ, ਇਹ ਝੋਲੀ ਹੋਵੇ ਜਿਹਦੇ ਵਿੱਚ ਜੋਗੀ ਦੇ ਕੋਲ ਝੋਲੀ ਹੁੰਦੀ ਨਾ, ਜਿਹਦੇ 'ਚ ਆਟਾ ਵੀ ਪਵਾ ਲੈਂਦਾ, ਦਾਲ ਵੀ ਪਵਾ ਲੈਂਦਾ, ਚੌਲ ਵੀ ਪਵਾ ਲੈਂਦਾ। ਕਿਤੇ ਦਇਆ ਦੀ ਝੋਲੀ ਬਣਾ ਲਾ ਬੰਦੇ ਆਪਣੀ ਜ਼ਿੰਦਗੀ 'ਚ। ਦਇਆ ਕਰ ਝੋਲੀ, ਮੁੰਦਰਾ ਮੋਨ ਦਇਆ ਕਰ ਝੋਲੀ। ਕਹਿੰਦੇ ਪੱਤਰ ਕਾ ਕਰੋ ਵਿਚਾਰ ਰੇ। ਆਪਣੇ ਅੰਦਰ ਵਿਚਾਰਾਂ ਦਾ ਖੱਪਰ ਬਣਾ ਲਾ, ਆਪਣੇ ਅੰਦਰ ਵਿਚਾਰ ਪੈਦਾ ਕਰ, ਸੋਹਣੇ ਸੋਹਣੇ ਖਿਆਲਾਤ ਪੈਦਾ ਕਰ। ਪੱਤਰ ਕਾ ਕਰੋ ਵਿਚਾਰ ਰੇ। ਖਿੰਥਾ ਇਹ ਤਨ ਸੀਵੋ ਆਪਣਾ। ਗੋਦੜੀ ਕਿਹੜੀ ਹੋਵੇ ਤੇਰੇ ਕੋਲ? ਤੂੰ ਆਪਣੇ ਇਸ ਤਨ ਨੂੰ, ਇਸ ਮਨ ਨੂੰ ਸੱਚੇ ਉਪਦੇਸ਼ ਨਾਲ ਸੀ ਲਾ, ਇੱਕ ਮਿੱਕ ਕਰ ਲਾ। ਜਿਵੇਂ ਕੱਪੜਾ ਨਹੀਂ ਸੂਈ ਸੀਂਦੀ, ਇਦਾਂ ਇੱਕ ਮਿੱਕ ਕਰ ਲਾ। ਖਿੰਥਾ ਇਹ ਤਨ ਸੀਵੋ ਆਪਣਾ, ਨਾਮ ਕਰੋ ਆਧਾਰ ਰੇ। ਜੋਗੀ ਕੋਲ ਇੱਕ ਬਟੂਆ ਹੁੰਦਾ ਜਿਹਦੇ ਚ ਸੁਆਹ ਪਾਉਂਦਾ ਹੈ। ਕਹਿੰਦੇ ਤੂੰ ਆਪਣੇ ਪਰਮੇਸ਼ਰ ਦੇ ਨਾਮ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਉਹ ਬਟੂਆ ਬਣਾ ਲਾ, ਆਧਾਰ ਬਣਾ ਲਾ, ਆਸਰਾ ਬਣਾ ਲਾ, ਮਹਾਰਾਜ ਕਹਿੰਦੇ ਨੇ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਦੇ ਸੀ ਆਪਾਂ ਗਿਆਨੀ ਸਰਬਜੀਤ ਸਿੰਘ ਜੀ ਦੀ ਕਥਾ, ਜਿਹੜੀ ਕਿ ਬਹੁਤ ਵਧੀਆ ਹੁੰਦੀ ਹੈ ਔਰ ਬੜੀਆਂ ਅੱਛੀਆਂ ਗੱਲਾਂ ਕਰਨ ਦੇ, ਸਾਡੇ ਸਮਾਜ ਦੀਆਂ ਗੱਲਾਂ ਕਰਨ ਦੇ ਸੀ ਜੋ ਕਿ ਅੱਜ ਕੱਲ੍ਹ ਵਾਪਰਦਾ ਵਾ। ਔਰ ਉਹਨਾਂ ਨੇ ਨਾ ਬਿਲਕੁਲ ਸਹੀ ਗੱਲ ਕੀਤੀ ਕਿ ਯੂ ਐਸ ਏ ਤੋਂ ਜਿਹੜੇ ਲੋਕੀ ਆਏ ਨੇ ਉਹ ਬੜੇ ਗਮਗੀਨ ਨੇ, ਕਿਉਂਕਿ ਉਹ ਆਪਣਾ ਸਾਰਾ ਕੁਛ ਉੱਥੇ ਲੁਟਾਏ ਨੇ, ਆਪਣਾ ਮਾਲ ਜਿਹੜਾ ਲਗਾਏ ਸੀ, ਪੈਸਾ, ਜ਼ਮੀਨਾਂ ਵੇਚ ਕੇ ਗਏ ਸੀ, ਜ਼ੇਵਰਾਤ ਗਿਰਵੀ ਰੱਖ ਕੇ ਗਏ ਸੀ, ਸਾਰਾ ਕੁਛ ਉਹਨਾਂ ਦਾ ਉੱਥੇ ਖਤਮ ਹੋ ਗਿਆ ਕਿਉਂਕਿ ਉਹ ਵਾਪਸ ਆ ਗਏ ਨੇ, Deport ਹੋ ਗਏ ਨੇ। ਔਰ ਸਾ- ਅਸੀਂ ਉਹਨਾਂ ਦੇ ਦੁੱਖ 'ਚ ਸ਼ਰੀਕ ਨਹੀਂ ਹੋ ਸਕਦੇ, ਲੇਕਿਨ ਅਸੀਂ ਆਪਣਾ ਦੁਖੀ ਮੂੰਹ 'ਤੇ ਬਣਾ ਸਕਦੇ ਹਾਂ। ਕਹਿੰਦੇ ਆ ਨਾ ਕਿ ਤੁਹਾਨੂੰ ਰੋਣਾ ਨਾ ਆਵੇ ਕਿਸੇ ਮਰਗ 'ਤੇ ਜਾ ਕੇ ਤਾਂ ਰੋਣ ਵਾਲਾ ਮੂੰਹ ਹੀ ਬਣਾ ਲਿਆ ਕਰੋ। ਇਸੇ ਤਰ੍ਹਾਂ ਅਸੀਂ ਰੋਣਾ ਗਮਗੀਨ ਮੂੰਹ 'ਤੇ ਬਣਾ ਸਕਦੇ ਨਾ। ਬਾਕੀ ਉਹਨਾਂ ਦੀ ਦੂਸਰੀ ਗੱਲ ਕਿ ਅਸੀਂ ਅੱਜ ਕੱਲ੍ਹ ਜਿਹੜੀਆਂ ਸ਼ਾਦੀਆਂ ਵਾ ਉਹਨਾਂ 'ਚ ਕੀ ਹੈ, ਨਾਚ ਗਾਣੇ ਹੈ। ਸਾਡੇ ਇਹ ਜਿਹੜੀ ਹੈ ਨਾ ਨਾਚ ਗਾਣੇ, ਇਹ ਗਲਤ ਰੀਤ ਹੈ। ਸਾਨੂੰ ਕਿਰਤ ਕਰਦਿਆਂ ਇੱਕ ਅੱਲਾ ਦਾ ਨਾਂ ਲੈਂਦਿਆਂ ਹੋਇਆਂ ਇਹ ਸ਼ਾਦੀਆਂ ਕਰਨੀਆਂ ਚਾਹੀਦੀਆਂ ਵਾ, ਕਿਉਂਕਿ ਇਸਲਾਮ ਦੇ ਵਿੱਚ ਵੀ ਹੈ ਕਿ ਸਿਰਫ ਚਾਰ ਬੰਦੇ ਲਿਜਾ ਕੇ ਸ਼ਾਦੀ ਕਰ ਲਓ ਸਾਦਗੀ ਦੇ ਨਾਲ, ਅੱਲਾ ਦਾ ਨਾਂ ਲੈਂਦੇ ਹੋਇਆਂ, ਔਰ ਨਾ ਕਿ ਇੰਝ ਕਿ ਨਾਚ ਗਾਣੇ, ਇਹ ਕਿਤੇ ਵੀ ਕੁਛ ਵੀ ਨਹੀਂ ਹੈ। ਗੁਰੂ ਸਾਹਿਬਾਨ ਨੇ ਇੱਕ ਤਰੀਕਾ ਦੱਸਿਆ ਸੀ ਕਿ ਆਪਣੀ ਜ਼ਿੰਦਗੀ, ਆਪਣੀਆਂ ਸ਼ਾਦੀਆਂ ਨੂੰ ਇੱਕ ਸਾਦਗੀ ਦੇ ਨਾਲ ਕਰੋ, ਨਾ ਕਿ ਇਸ ਤਰ੍ਹਾਂ ਨਾਚ ਗਾਣੇ ਕਰਕੇ ਢੋਲ ਢਮੱਕਿਆਂ ਦੇ ਨਾਲ। ਇਹ ਕੁਛ ਵੀ ਨਹੀਂ ਰੱਖਿਆ ਇਹਨਾਂ ਦੇ ਵਿੱਚ, ਕਿਉਂਕਿ ਅਗਰ ਅਸੀਂ ਇਹੋ ਜਿਹਾ ਕੰਮ ਕਰਦੇ ਨਾ, ਜਿਹੜੀਆਂ ਨੂੰਹਾਂ ਧੀਆਂ ਆਉਂਦੀਆਂ ਨਾ, ਉਹ ਵੀ ਫਿਰ ਘਰ ਵਾਲਿਆਂ ਨੂੰ ਇੰਝ ਹੀ ਨਚਾ ਨਚਾਉਂਦੀਆਂ ਵਾ, ਜਿਹੜੀ ਕਿ ਇੱਕ ਗਲਤ ਰੀਤ ਹੈ। ਸਾਨੂੰ ਆਪਣੀਆਂ ਸ਼ਾਦੀਆਂ 'ਚ ਹਰ ਚੀਜ਼ 'ਚ ਸਾਦਗੀ ਲਿਆਉਣੀ ਚਾਹੀਦੀ ਹੈ। ਬਾਕੀ ਇਹਨਾਂ ਦੀ ਕਥਾ ਮੈਨੂੰ ਤਾਂ ਬਹੁਤ ਵਧੀਆ ਲੱਗੀ, ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ, ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ, ਤਾਂ ਕਿ ਲੋਕ ਆਪਣੀਆਂ ਸ਼ਾਦੀਆਂ ਨੂੰ ਸਾਦਗੀ ਦੇ ਨਾਲ ਕਰਨ।